ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਕਰਾਂਗੇ ਸਲਵਾਰ ਦੀ ਕਟਾਈ, ਜਿਸ ਦੀ ਲੰਬਾਈ ਆ ਪੈਂਤੀ ਇੰਚ। ਹਾਂਜੀ, ਇਹ ਸਾਡੇ ਕੋਲ ਕੱਪੜਾ ਹੈਗਾ ਜੀ ਢਾਈ ਮੀਟਰ। ਹਾਂਜੀ, ਪਹਿਲਾਂ ਅਸੀਂ ਜੀ ਪੱਲੇ ਕੱਢਣੇ ਆ। ਪੱਲੇ ਕੱਢਣ ਲਈ ਅਸੀਂ ਕੱਪੜਾ ਗਹਿਰਾ ਕਰ ਲੈਣਾ। ਹਾਂਜੀ, ਫਿਰ ਅਸੀਂ ਇਹਨੂੰ ਕੱਪੜੇ ਨੂੰ ਦੋਹਰਾ ਫੋਲਡ ਕਰ ਲੈਣਾ। ਕੱਪੜੇ ਨੂੰ ਆਪਾਂ ਦੋਹਰਾ ਫੋਲਡ ਕਰ ਲਿਆ। ਹੁਣ ਆਪਾਂ ਤੇਰਾਂ ਇੰਚ ਦੇ ਪੱਲੇ ਕੱਢ ਲੈਣੇ। ਤੇਰਾਂ ਇੰਚ ਦੇ ਪੱਲੇ ਲੈਣੇ ਜੀ ਆਪਾਂ, ਸਾਢੇ ਛੇ ਇੰਚ, ਸੱਤ ਇੰਚ ਬੈਲਟ ਦਾ ਉੱਪਰ ਰੱਖ ਲੈਣਾ। ਉਸ ਤੋਂ ਬਾਅਦ ਸਾਡੇ ਕੋਲ ਸਲਵਾਰ ਦੀ ਲੰਬਾਈ ਜੀ ਪੈਂਤੀ ਇੰਚ ਤਿਆਰ ਆ। ਪੈਂਤੀ ਇੰਚ ਤੇ ਨਿਸ਼ਾਨ ਲਾ ਕੇ ਚਾਰ ਇੰਚ ਆਪਾਂ ਐਕਸਟਰਾ ਰੱਖ ਲੈਣਾ। ਹਾਂਜੀ, ਹੁਣ ਸਾਡੇ ਕੋਲ ਪੱਲੇ ਜੀ ਬੱਤੀ ਇੰਚ ਦੇ ਆ। ਹਾਂਜੀ, ਇੱਥੋਂ ਤੁਸੀਂ ਨਿਸ਼ਾਨ ਲਾ ਲੈਣਾ ਸਿੱਧਾ। ਤੇਰਾਂ ਇੰਚ ਦੇ ਸਾਡੇ ਪੱਲੇ ਆ ਜੀ, ਆਪੇ ਪੱਲਿਆਂ ਦੀ ਕਟਾਈ ਕਰ ਲੈਣੀ। ਪੱਲਿਆਂ ਦੀ ਸਾਈਡ ਤੋਂ ਜਿਹੜਾ ਕੱਪੜਾ ਬਚਿਆ ਜੀ, ਉਹਦੀ ਅਸੀਂ ਬੈਲਟ ਕੱਢ ਲੈਣੀ। ਹਾਂਜੀ, ਬੈਲਟ ਸਾਡੇ ਕੋਲ ਤਿਆਰ ਜੀ ਇੱਕੀ ਇੰਚ ਆ, ਆਪਾਂ ਬਾਈ ਇੰਚ ਰੱਖ ਲੈਣੀ। ਹਾਂਜੀ, ਹੁਣ ਸਾਡੀ ਬੈਲਟ ਦੀ ਵੀ ਕਟਿੰਗ ਹੋ ਗਈ ਜੀ। ਜਿਹੜਾ ਸਾਡੇ ਕੋਲ ਬਾਕੀ ਕੱਪੜਾ ਆ, ਆਪਾਂ ਇਹਦੀ ਦੋਹਰੀ ਤਹਿ ਲਗਾ ਲੈਣੀ। ਹੁਣ ਆਪਾਂ ਕੱਢਣੇ ਜੀ ਕੁੰਦੇ। ਹਾਂਜੀ, ਪੱਲੇ ਸਾਡੇ ਕੋਲ ਹੈਗੇ ਸੀ ਜੀ ਬੱਤੀ ਇੰਚ ਦੇ। ਹੁਣ ਜੀ ਆਪਾਂ ਕਰਨੀ ਆ ਕੁੰਦਿਆਂ ਦੀ ਕਟਿੰਗ। ਪੱਲੇ ਸਾਡੇ ਕੋਲ ਬੱਤੀ ਇੰਚ ਦੇ ਸੀ, ਆਪਾਂ ਇੱਥੋਂ ਵੀ ਰੱਖਣਾ ਬੱਤੀ ਇੰਚ, ਲੰਬਾਈ ਬੱਤੀ ਇੰਚ। ਜਿੱਥੇ ਤੁਸੀਂ ਬੱਤੀ ਇੰਚ ਰੱਖਿਆ, ਉੱਥੇ ਜੀ ਅਸੀਂ ਮੋਹਰੀ ਰੱਖਣੀ ਆ ਦੋ ਇੰਚ। ਸਾਈਡ ਤੋਂ ਵੀ ਤੁਸੀਂ ਰੱਖ ਲੈਣਾ ਬੱਤੀ ਇੰਚ।
ਇੱਥੋਂ ਵੀ ਆਪਾਂ ਰੱਖਣਾ ਜੀ ਦੋ ਇੰਚ। ਹਾਂਜੀ, ਹੁਣ ਜਿੱਥੇ ਤੁਸੀਂ ਇੱਧਰ ਦੋ ਇੰਚ ਰੱਖ ਲਿਆ ਸੀ, ਦੋ ਇੰਚ ਇੱਧਰ ਰੱਖ ਲਿਆ ਸੀ, ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਆਪਸ ਦੇ ਵਿੱਚ ਮਿਲਾ ਦੇਣਾ। ਆਸਣ ਜੀ ਆਪਾਂ ਬਾਅਦ ਵਿੱਚ ਕੱਢਣੇ ਆ। ਨਿਸ਼ਾਨ ਜਾਂਦਾ ਜੀ। ਹੁਣ ਆਪਾਂ ਇਹਨੂੰ ਇਹਦੇ ਉੱਪਰ ਰੱਖ ਲੈਣਾ। ਹੁਣ ਅਸੀਂ ਇੱਥੋਂ ਆਸਣ ਰੱਖਣਾ ਜੀ ਗਿਆਰਾਂ ਇੰਚ ਤੇ। ਜਿਹਨੇ ਵੱਡਾ ਆਸਣ ਪਾਣਾ ਜੀ ਉਹਦੇ ਲਈ ਗਿਆਰਾਂ ਇੰਚ ਤੇ, ਜਿਹਨੇ ਛੋਟਾ ਪਾਣਾ ਉਹਨਾਂ ਲਈ ਦਸ ਇੰਚ ਤੇ। ਆਹ ਸਾਡੇ ਕੁੰਦੇ ਹੋ ਗਏ ਜੀ। ਬਹੁਤ ਹੀ ਆਸਾਨ ਤਰੀਕੇ ਨਾਲ ਇਹ ਸਲਵਾਰ ਦੀ ਕਟਾਈ ਆ। ਪਹਿਲਾਂ ਤੁਸੀਂ ਪੱਲੇ ਕੱਢ ਲੈਣੇ, ਜਿੰਨੀ ਪੱਲਿਆਂ ਦੀ ਲੰਬਾਈ ਹੋਊਗੀ ਉਨੀ ਤੁਸੀਂ ਕੁੰਦਿਆਂ ਦੀ ਲੰਬਾਈ ਰੱਖ ਲੈਣੀ ਜੀ। ਪੱਲੇ ਆ ਗਏ ਜੀ। ਹਾਂਜੀ, ਆਹ ਸਾਡੇ ਪੱਲੇ ਜੀ। ਬੈਲਟ ਜੀ। ਬਹੁਤ ਹੀ ਆਸਾਨ ਤਰੀਕੇ ਨਾਲ ਤੁਹਾਨੂੰ ਸਲਵਾਰ ਦੀ ਕਟਾਈ ਦੱਸੀ ਜੀ। ਪੈਂਤੀ ਇੰਚ ਸਲਵਾਰ ਦੀ ਲੰਬਾਈ ਤਿਆਰ।